ਸਤਿ ਸ੍ਰੀ ਅਕਾਲ ਦੋਸਤੋ, YOUNG FARMER channel ਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਬਹੁਤ ਭਰਾਵਾਂ ਦੇ ਫੋਨ ਆਏ ਸੀ ਕਿ ਸਾਨੂੰ ਵਧੀਆ ਕੁਆਲਿਟੀ ਦੇ ਵਿੱਚ ਬੀਟਲ ਬੱਕਰੇ ਦਿਖਾਏ ਜਾਣ ਤੇ ਨਸਲ ਬਾਰੇ ਦੱਸਿਆ ਜਾਵੇ ਕਿ ਬੀਟਲ ਨਸਲ ਦੀ ਪਹਿਚਾਣ ਕਿਵੇਂ ਹੁੰਦੀ ਆ। ਵੈਸੇ ਤਾਂ ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ YouTube ਤੇ ਸਰਚ ਕਰਕੇ ਕਿ ਬੀਟਲ ਨਸਲ ਦੀ ਪਹਿਚਾਣ ਕਿਵੇਂ ਹੁੰਦੀ ਆ, ਪਿਓਰ ਬੀਟਲ ਬੱਕਰੇ ਕਿਹੋ ਜਿਹੇ ਹੁੰਦੇ ਆ, ਪਰ ਅੱਜ ਤੁਹਾਨੂੰ ਪੰਜਾਬੀ ਦੇ ਵਿੱਚ ਬਹੁਤ ਹੀ ਵਿਸਤਾਰ ਦੇ ਨਾਲ ਤੇ ਡਿਟੇਲ ਦੇ ਨਾਲ ਸੌਖੀ ਭਾਸ਼ਾ ਦੇ ਵਿੱਚ ਆਪਾਂ ਬੀਟਲ ਬੱਕਰੇ ਦੀ ਪਹਿਚਾਣ ਦਿਖਾਵਾਂਗੇ ਕਿਵੇਂ ਕਰਨੀ ਆ ਤੇ ਬੱਕਰੇ ਤਿਆਰ ਕਿਵੇਂ ਕਰਨੇ ਆ, ਕਿੰਨੇ ਟਾਈਮ ਦੇ ਬੱਕਰੇ ਤਿਆਰ ਕਰਕੇ ਉਹਨਾਂ ਦੀ ਮਾਰਕੀਟਿੰਗ ਕਰਨੀ ਆ। ਤੇ ਅੱਜ ਆਪਣੇ ਨਾਲ ਵੀਡੀਓ ਦੇ ਵਿੱਚ ਹੋਣਗੇ ਬਾਈ ਗੁਰਜੀਤ ਸਿੰਘ ਜੀ, ਜਿਹੜੇ ਕਿ ਲੰਮੇ ਸਮੇਂ ਤੋਂ ਬੱਕਰੇ ਤਿਆਰ ਕਰਕੇ ਇਹ ਸੇਲ ਕਰਦੇ ਨੇ ਤੇ ਬੱਕਰੇ ਆਪਦੇ ਘਰ ਦੇ ਤਿਆਰ ਕਰਦੇ ਨੇ। ਆਜੋ ਬਾਈ ਦੇ ਤਜਰਬੇ ਇਹਨਾਂ ਤੋਂ ਸੁਣਦੇ ਆ ਹਨਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਸ਼ੁਰੂ ਕਰਦੇ ਆ, ਗੱਲ ਕਰਦੇ ਆ ਬਾਈ ਗੁਰਜੀਤ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ? ਠੀਕ ਠਾਕ ਹੋ?
ਵਧੀਆ ਜੀ, ਠੀਕ ਠਾਕ, ਤੁਸੀਂ ਦੱਸੋ?
ਬਹੁਤ ਵਧੀਆ ਬਾਈ। ਕਿਵੇਂ ਜਾਨਵਰ ਆਪਣੇ?
ਜਾਨਵਰ ਵਧੀਆ ਬਾਈ।
ਕਿੰਨੇ ਨਗ ਹੋ ਗਏ ਬਾਈ ਟੋਟਲ ਹੁਣ?
ਜਾਨਵਰ ਆਪਣੇ ਕੋਲੇ ਤੀਹ ਦੇ ਕਰੀਬ ਹੀ ਰਹਿੰਦੇ ਆ ਬਾਈ। ਜਦੋਂ ਹਾਂ ਇੰਨੇ ਕੀ, ਜਦੋਂ ਕੋਈ ਵੱਧ ਹੁੰਦੇ ਉਦੋਂ ਸੇਲ ਕਰ ਦਈਦੇ ਆ।
ਇੰਨੇ ਕੀ ਰੱਖਦੇ ਹੋ ਨਾ? ਠੀਕ ਆ ਬਾਈ।
ਹੂੰ।
ਤੇ ਦੋਨੇ ਨਸਲਾਂ ਫਿਫਟੀ ਫਿਫਟੀ ਆ ਫਿਰ, ਬੀਟਲ ਬਰਬਰੀ?
ਬੀਟਲ ਥੋੜ੍ਹੀਆਂ ਹੀ ਵੱਧ ਆ ਮੈਨੂੰ ਲੱਗਦਾ ਬੱਚੇ ਸਮੇਤ।
ਬੀਟਲ ਵੱਧ ਆ ਥੋੜੀ। ਠੀਕ ਆ ਬਾਈ।
ਹੂੰ, ਇਹ ਬਰਬਰੀ ਦਾ ਬਾਰਾਂ ਕੁ ਨਗ ਆ।
ਅੱਛਾ ਜੀ।
ਹਾਂ।
ਜਿਹੜਾ ਆਪਾਂ ਦੇਖ ਰਹੇ ਹਾਂ ਬੱਕਰਾ ਤੁਹਾਡੇ ਹੱਥ 'ਚ ਹਨਾ, ਇਹਦੀ ਡਿਟੇਲ ਦੱਸਿਓ, ਇਹ ਕਿਹੜੇ ਬੱਕਰੇ ਦਾ ਹੈਗਾ, ਮਾਂ ਕਿਹੜੀ ਸੀ ਇਹਦੀ ਤੇ ਕਿੰਨੀ ਹੁਣ ਉਮਰ ਹੋ ਗਈ ਹੈ, ਸਾਰੀ ਇਹਦੀ ਪਹਿਲਾਂ ਡਿਟੇਲ ਦੱਸ ਦਿਓ, ਫੇਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ।
ਹਾਂਜੀ। ਇਹਦਾ ਜਿਹੜਾ ਪਿਓ ਸੀਗਾ ਬਾਈ, ਉਹ ਤਾਂ ਮੁਕਤਸਰ ਸੀਗਾ ਸੁਖਜਿੰਦਰ ਬਾਈ ਕੋਲੇ।
ਹਾਂਜੀ। ਠੀਕ ਹੈ ਜੀ।
ਵੀ ਮੰਨ ਲਓ ਉਹਦੇ ਉਹਨੇ ਲਿਆਂਦਾ ਸੀ, ਬਲੱਡ ਲਾਈਨ ਸੀਗੀ ਮਿਠੜੀ ਵਾਲੀ, ਗੁਰਦਾਸ ਵਾਲੀ ਉਹਦੇ ਕੋਲੇ।
ਹਾਂਜੀ।
ਵਧ ਗਿਆ ਸੀ, ਇਹੋ ਜਿਹਾ ਹੀ ਸੀਗਾ ਡੱਬਾ ਬੱਕਰਾ।
ਜਿਹੜਾ ਉਹ ਚਿੱਟਾ ਕਾਲਾ ਡੱਬਾ ਸੀਗਾ, ਸੁਲਤਾਨ ਸੀ ਉਹਦਾ ਨਾਂ ਹਨਾ?
ਹਾਂ, ਚਿ ਚਿੱਟਾ ਜ਼ਿਆਦੇ ਸੀਗਾ, ਮੂੰਹ ਜ਼ਿਆਦੇ ਚਿੱਟਾ ਸੀਗਾ, ਜਿਵੇਂ ਆਹ ਫਿਰਦਾ ਨਾ ਜਿਹਦੇ ਵਾਂਗੂ, ਇਹਦੀ ਸ਼ੇਪ ਜ਼ਿਆਦੇ ਸੀਗੀ, ਇਹਦੇ ਵਾਂਗੂ ਮੂੰਹ ਸੀ ਜ਼ਿਆਦਾ ਉਹਦਾ।
ਠੀਕ ਹੈ ਬਾਈ। ਹਾਂਜੀ। ਠੀਕ ਹੈ ਬਾਈ।
ਹਾਂ, ਤੇ ਇਹਦੀ ਮਾਂ ਆਪਣੇ ਕੋਲੇ ਹੀ ਸੀਗੀ ਬਾਈ, ਡੱਬ ਥੋੜ੍ਹੀ ਜਿਹੀ ਚੋਕਲੇਟੀ ਜਿਹੀ ਪੈਂਦੀ ਸੀ, ਚੋਕਲੇਟ ਡੱਬੀ ਜੀ, ਨਾ ਤਾਂ ਉਹ ਲਾਲ ਸੀ ਨਾ ਕਾਲੀ ਸੀਗੀ।
ਹਾਂਜੀ। ਠੀਕ ਹੈ। ਅੱਛਾ, ਉਹ ਡੱਬੀ ਬੱਕਰੀ ਸੀਗੀ, ਦੋਨਾਂ ਦੀ ਮਾਂ ਇੱਕ ਹੀ ਸੀਗੀ?
ਡੱਬੀ ਬੱਕਰੀ। ਹਾਂ ਹਾਂ, ਦੋਵਾਂ ਦੀ ਮਾਂ ਇੱਕ।
ਠੀਕ ਹੈ ਬਾਈ।
ਤੇ ਡਿਟੇਲ ਇਹਦੀ ਹੈਗੀ ਬਈ, ਇਹ ਹੋ ਗਿਆ ਮੰਨ ਲਾ ਤੂੰ ਸਾਢੇ ਚੌਦਾਂ ਮਹੀਨਿਆਂ ਦਾ ਹੋ ਗਿਆ।
ਅੱਜ ਇਹ ਸਾਢੇ ਚੌਦਾਂ ਮਹੀਨਿਆਂ ਦਾ ਹੋ ਗਿਆ, ਦੋ ਦੰਦ ਹੋ ਗਏ।
ਹਾਂ, ਇਹ ਦੋ ਇਹ ਦੋਂਦ ਦੇ ਚੱਕੀ ਜਾਂਦਾ, ਉਹ ਇਹਦਾ ਭਰਾ ਹੀ ਆ, ਉਹ ਖੀਰਾ ਹੀ ਖੜਾ ਹਜੇ।
ਅੱਛਾ, ਉਹ ਖੀਰਾ ਖੜਾ, ਦਿਖਾਓਗੇ ਦੰਦ ਇਹਦੇ?
ਹਾਂ, ਦੰਦ ਦੇਖ ਲਓ।
ਆਹ ਦੇਖੋ ਬਾਈ, ਦੋ ਦੰਦ, ਇੱਕ ਹੀ ਹੋਇਆ ਹਜੇ।
ਇੱਕ ਹੀ ਹੋਇਆ, ਮੈਂ ਤਾਂ ਕਿਤੇ ਦੋ ਹੋ ਗਏ।
ਹਾਂ, ਇੱਕ ਮਿੰਟ ਦਿਖਾ, ਫੋਕਸ ਕਰ। ਆਹ ਦੇਖੋ ਬਾਈ, ਇੱਕ ਦੰਦ ਹੋਇਆ।
ਇੱਕ ਹੀ ਹੋਇਆ।
ਕਈ ਭਰਾ ਦੰਦਾਂ ਬਾਰੇ ਪੁੱਛਦੇ ਹੁੰਦੇ, ਆਹ ਦੇਖ ਲਓ ਹੁਣ ਦੁੱਧ ਵਾਲੇ ਦੰਦ ਆ ਛੋਟੇ, ਤੇ ਆਹ ਇੱਕ ਵੱਡਾ ਦੰਦ ਆ ਗਿਆ, ਛੋਟੇ ਦੰਦ ਟੁੱਟ ਗਏ ਆ, ਹਜੇ ਇੱਕ ਦੰਦ ਹੀ ਹੋਇਆ।
ਹੂੰ। ਚੱਲ ਦੋਂਦ ਦਾ ਹੀ ਮੰਨ ਕੇ ਚੱਲ, ਹਾਂ ਦੋਂਦ ਦਾ ਹੀ ਮੰਨ।
ਦੋ ਦੰਦ ਮੰਨ ਲਓ ਤੁਸੀਂ, ਇਹ ਬੱਕਰਾ ਦੋ ਦੰਦ ਹੋ ਗਿਆ। ਤੇ ਇਹ ਜਿਹੜਾ ਬਾਈ ਕਹਿੰਦਾ ਵੀ ਹਜੇ ਖੀਰਿਆਂ 'ਚ ਹੀ ਆ।
ਹਾਂ, ਇਹ ਖੀਰਿਆਂ ਜੀ ਅਜੇ ਤੱਕ।
ਆਹ ਦਿਖਾਉਣੇ ਤੁਹਾਨੂੰ, ਲਓ ਬਈ, ਇਹ ਦੰਦ ਤੋੜ ਗਿਆ ਹਜੇ, ਪਰ ਆਏ ਨਹੀਂ।
ਤੋੜ ਗਿਆ, ਆਇਆ ਨੀ ਗਾ।
ਹਾਂ, ਦੰਦ ਆਏ ਨਹੀਂ ਹਜੇ, ਦੰਦ ਤੋੜ ਗਿਆ ਜੀ।
ਹਾਂ, ਬਸ ਇੱਕ ਅੱਧੇ ਦਿਨ ਚ ਹੀ ਸਿੱਟਿਆ ਇਹਨੇ।
ਠੀਕ ਆ ਬਈ।
ਹਾਂ,
ਇਹ ਦੋਨੇ ਬੱਕਰੇ ਹੈਗੇ ਜੀ ਭਰਾ ਤੇ ਬਾਈ ਸੁਖਜਿੰਦਰ ਵਾਲੇ ਬੱਕਰੇ ਦੇ ਬੱਚੇ ਆ। ਪਿੱਛੋਂ ਉਹ ਬੱਕਰਾ ਸੀਗਾ ਬਾਈ ਗੁਰਦਾਸ ਮਿਰਟੀ ਵਾਲੇ ਦਾ। ਠੀਕ ਹੈ ਜੀ। ਤੇ ਇਹ ਬਾਈ ਜਿਹੜੀ ਇਹਨਾਂ ਦੀ ਮਾਂ ਸੀਗੀ, ਕਿੰਨੀ ਹਾਈਟ ਸੀਗੀ ਉਹਦੀ?
ਉਹਦੀ ਹਾਈਟ ਬਹੁਤ ਘੱਟ ਸੀ ਬਾਈ।
ਅੱਛਾ, ਤੇਤੀ ਚੌਂਤੀ ਇੰਚ ਦੀ ਬੱਕਰੀ ਸੀਗੀ।
ਹਾਂ, ਤੇਤੀ ਚੌਂਤੀ ਇੰਚ ਹੀ ਸੀ। ਹਾਂ, ਦੁੱਧ ਉਹਦੇ ਥੱਲੇ ਘੱਟੋ ਘੱਟ ਪੰਜ ਲੀਟਰ ਦੇ ਕਰੀਬ ਸੀ, ਹਵਾਨਾ ਬਹੁਤ ਜ਼ਿਆਦਾ ਸੀ ਉਹਦਾ।
ਠੀਕ ਹੈ ਜੀ।
ਹਾਂ, ਥਣ ਲੇਵੇ ਦੀ ਏਡੀ ਸਾਫ਼ ਸੀਗੀ, ਫਲੀਆਂ ਵਰਗੇ ਥਣ ਸੀਗੇ ਉਹਦੇ।
ਹਾਂਜੀ। ਠੀਕ ਹੈ ਜੀ।
ਹਾਂ, ਥਣਾਂ ਥੁਣਾਂ ਦੀ ਬਹੁਤ ਚੰਗੀ ਸੀ ਉਹ।
ਇਹ ਫਿਰ ਬਈ ਛੋਟੇ ਕੱਦ ਵਾਲੀ ਬੱਕਰੀ, ਐਡੇ ਐਡੇ ਬੱਕਰੇ ਕਿਵੇਂ ਤਿਆਰ ਹੋਈ ਜਾਂਦੇ ਆ ਹੁਣ, ਕਿਵੇਂ ਕੱਦ ਕਰੀ ਜਾਂਦੇ ਆ, ਇਹਦਾ ਕੀ ਕਾਰਨ ਆ?
ਬਲੱਡ ਲਾਈਨ ਹੀ ਬਲੱਡ ਲਾਈਨ ਚੰਗੀ ਹੋਊਗੀ। ਜਿਹੜੀ ਉਹ ਬੱਕਰੀ ਸੀ, ਉਹ ਬਾਈ ਨੇ ਕਿਸੇ ਨੇ ਲੈ ਕੇ ਜਾਂਦੀ ਸੀਗੀ ਪੱਠ ਨਿੱਕੀ ਬੱਚਾ, ਤੇ ਉਹ ਨਿੱਪਲ ਤੇ ਪਾਲਿਆ ਸੀਗਾ ਉਹਨੇ।
ਅੱਛਾ। ਹਾਂਜੀ।
ਵੀ ਹੋ ਸਕਦਾ ਵੀ ਜਦੋਂ ਉਹ ਮਾਂ ਦੇ ਨਾਲੋਂ ਟੁੱਟੀ ਵੀ ਸੀ ਹਨਾ ਪੱਠ, ਵੀ ਤਾਂ ਉਹਦੀ ਹਾਈਟ ਘੱਟ ਰਹਿ ਗਈ ਹੋਵੇ ਤੇ ਛੇਤੀ ਕ੍ਰੋਸ ਕਰਾਤੀ ਹੋਵੇ।
ਹਾਂਜੀ। ਪਿੱਛੋਂ ਰਵਾ ਚੰਗਾ ਸੀ।
ਵੀ ਉਹਦੀ ਬਲੱਡ ਲਾਈਨ ਉਹ ਉਹਨੇ ਦੱਸਿਆ ਸੀਗਾ ਜਿੱਥੋਂ ਆਪਾਂ ਲਿਆਂਦੀ ਸੀ, ਕਹਿੰਦਾ ਵੀ ਬਹੁਤ ਚੰਗੀ ਆ।
ਠੀਕ ਆ ਬਾਈ।
ਵੀ ਹੋ ਸਕਦਾ ਵੀ ਉਹ ਦੁੱਧੋਂ ਟੁੱਟਣ ਕਾਰਨ ਹੀ ਹਾਈਟ ਘੱਟ ਰਹਿ ਗਈ ਹੋਵੇ ਉਹਦੀ, ਇਹ ਕਾਰਨ ਹੋ ਸਕਦਾ।
ਠੀਕ ਹੈ ਜੀ। ਇੱਕ ਇਹ ਗੱਲ ਤਾਂ ਨਹੀਂ ਕੋਈ ਜ਼ਰੂਰੀ ਵੀ ਜੇ ਜ਼ਿਆਦਾ ਹਾਈਟ ਆ ਮਾਂ ਦੀ ਤੇ ਬੱਕਰੇ ਵੀ ਅੱਗੇ ਬੱਚੇ ਹਾਈਟ ਜ਼ਿਆਦਾ ਕਰਨਗੇ, ਕਈ ਵਾਰੀ ਛੋਟੇ ਕੱਦ ਵਾਲੀਆਂ ਵੀ ਚੰਗੇ ਹਾਈਟ ਦੇ ਬੱਚੇ।
ਆਹ ਤਾਂ ਹੁਣ ਇਹਦਾ ਆਪਣੇ ਸਾਹਮਣੇ ਹੀ ਬਈ ਚੌਦਾਂ ਮਹੀਨਿਆਂ ਦੇ ਹੁਣ ਵਧੀਆ ਕੱਦ ਕੱਢੀ ਜਾਂਦੇ, ਚਾਲੀ ਦੇ ਕਰੀਬ ਹੀ ਹੋਏ ਖੜੇ ਆ।
ਹੂੰ ਚਾਲੀ ਤੋਂ ਪਲੱਸ ਆ ਜੀ ਦੋਨੋਂ ਬੱਕਰੇ, ਚਾਲੀ ਇੰਚ ਤੋਂ ਪਲੱਸ ਆ।
ਹਾਂ।
ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਨਾ ਪਤਾ ਲੱਗੇ ਉਵੇਂ ਹਨਾ, ਤੇ ਪਰ ਬੱਕਰਿਆਂ ਦੀ ਹਾਈਟ ਆ ਜਿਹੜੀ ਉਹ ਚਾਲੀ ਤੋਂ ਪਲੱਸ ਹੈਗੀ।
ਹੂੰ। ਇਹਦਾ ਹੁਣ ਥੋੜਾ ਜਿਹਾ ਬੱਕਰੀਆਂ ਉਹ ਸੂਈਆਂ ਹੀਟ ਚ ਆਉਂਦੀਆਂ ਕਰਕੇ ਖਾਣਾ ਪੀਣਾ ਛੱਡੀ ਬੈਠੇ ਆ ਵੀ ਬਾਹਲਾ ਉਧਰ।
ਠੀਕ ਆ ਬਈ। ਇਹਨਾਂ ਤੋਂ ਬਈ ਬੱਕਰੀ ਲਵਾਈ ਸੀ ਕੋਈ ਹੁਣ?
ਇੱਕ ਲਵਾਈ ਸੀਗੀ ਬਈ ਆਪਾਂ ਆਪ ਦੀ ਸੂਈ ਹੈਗੀ ਆ।
ਆ, ਸੂਈ ਵੀ ਹੈ ਕੋਈ? ਕਿਵੇਂ ਰਿਜ਼ਲਟ ਆਇਆ?
ਮੱਖੀ ਚੀਨੇ ਬੱਚੇ ਆ ਬਹੁਤ ਸੋਹਣੇ ਬਈ।
ਅੱਛਾ,
ਇੱਕ ਚਿੱਟੀ ਪੱਠ ਮੱਖੀ ਚੀਨੀ ਆਈ ਆ, ਕਾਲੀ ਵਿੱਚ ਉਹਦੇ ਛਿੰਭ ਜੇ ਆ, ਤੇ ਜਿਹੜਾ ਬੱਕਰਾ ਆ ਉਹ ਲਾਲ ਲਾਲ ਮੱਖੀ ਚੀਨਾ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਸੋਹਣੇ ਬੱਚੇ ਆ, ਪੂਰੀ ਕੁਆਲਿਟੀ ਦੇ।
ਬੱਕਰੇ ਦੀ ਕੁਆਲਿਟੀ ਦੱਸਿਓ ਹਨਾ, ਚਲੋ ਨਾਲੇ ਆਪਾਂ ਬੀਟਲ ਨਸਲ ਦੀ ਪਹਿਚਾਣ ਬਾਰੇ ਦੱਸਦੇ ਹਾਂ।
ਹਾਂ।
ਕਿੱਥੋਂ ਸ਼ੁਰੂਆਤ ਹੁੰਦੀ ਹੈ ਜੇ ਨਵੇਂ ਬੰਦੇ ਨੇ ਵੀ ਪਰਖ ਕਰਨੀ ਆ ਵੀ ਯਾਰ ਬੀਟਲ ਬੱਕਰੀ ਜਾਂ ਬੱਕਰਾ, ਤੇ ਆਪਾਂ ਪਹਿਚਾਣ ਕਿਵੇਂ ਕਰ ਸਕਦੇ ਹਾਂ?
ਹੂੰ।
ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਨੂੰ ਡਿਟੇਲ ਨਾਲ ਸਮਝਾ ਦਿਓ ਜੀ।
ਪਹਿਲਾਂ ਤਾਂ ਆਪਾਂ ਬਈ ਇਹਦੀ ਲੱਤਾਂ ਤੋਂ ਹੀ ਕਰੋ ਪਛਾਣ ਵੀ ਲੱਤਾਂ ਇਹਦੀਆਂ ਪੂਰੀਆਂ ਮੋਟੀਆਂ ਹੋਣੀਆਂ ਚਾਹੀਦੀਆਂ, ਆਹ ਛਾਤੀ ਚੌੜੀ ਹੋਣੀ ਚਾਹੀਦੀ ਹੈ, ਸੀਨਾ ਜਿਹੜਾ ਇਹਦਾ ਚੌੜਾ ਹੋਣਾ ਚਾਹੀਦਾ, ਜਿਵੇਂ ਇਹਦਾ ਹੁਣ ਜਿਵੇਂ ਜਿਵੇਂ ਵੱਡਾ ਹੋਊਗਾ ਵਧੀਆ ਬਣੂਗਾ ਇਹ।
ਠੀਕ ਹੈ ਜੀ। ਅੱਗੋਂ ਬਈ ਸੀਨਾ ਬੱਕਰੇ ਦਾ ਚੌੜਾ ਚਾਹੀਦਾ। ਠੀਕ ਹੈ ਜੀ। ਬੱਕਰੇ ਦੀਆਂ ਲੱਤਾਂ ਮਜ਼ਬੂਤ ਹੋਣੀਆਂ ਚਾਹੀਦੀਆਂ।
ਆਹ ਚੀਜ਼ਾਂ ਲੱਤਾਂ ਮਜ਼ਬੂਤ, ਵਜਨ ਚੱਕਣ ਵਾਲਾ ਹੋਣਾ ਚਾਹੀਦਾ ਵੀ ਜੇ ਕੱਦ ਕੱਢੂਗਾ ਵਜਨ ਚੱਕ ਲੇ।
ਠੀਕ ਹੈ ਜੀ। ਹਾਂਜੀ,
ਆਹ ਚੀਜ਼ਾਂ ਮਗਰੋਂ ਸਟਰੇਟ ਨਾ ਹੋਣ ਜਮਾਂ ਹੀ, ਖੁੱਚਾਂ ਪਛਾਣ ਨੂੰ ਹੋਣ, ਖੜਮੀ ਖੁੱਚ ਦਾ ਨਾ ਹੋਵੇ, ਸਿੱਧਾ ਜਿਵੇਂ ਨਿਕਲ ਜਾਂਦੀਆਂ ਨਾ ਖੁੱਚਾਂ ਜਿਹੀਆਂ,
ਠੀਕ ਠੀਕ ਹੈ ਜੀ। ਜਿਹੜੀ ਸਿੱਧੀ ਖੁੱਚ ਹੋਊਗੀ ਉਹ ਫਿਰ ਸੋਹਣਾ ਨਹੀਂ ਲੱਗਦਾ, ਭਾਰ ਵੀ ਨਹੀਂ ਚੱਲਦਾ।
ਸੋਹਣਾ ਨਹੀਂ ਲੱਗਦਾ ਬਈ ਉਹ। ਕੋਈ ਚੱਕਰ ਨਹੀਂ, ਭਾਰ ਵੀ ਨਹੀਂ ਚੱਲਦਾ, ਉਹ ਉਹ ਨਾ ਅੰਦਰ ਨੂੰ ਨਿਕਲ ਜਾਂਦੀ ਹੈ।
ਠੀਕ ਹੈ ਜੀ। ਇਹਨੂੰ ਘੁਮਾਇਓ ਮਾੜਾ ਜਿਹਾ, ਦਿਖਾ ਦਈਏ।
ਇਹ ਜਮਾਂ ਸਹੀ ਆ, ਖੁੱਚ ਵੇਖੋ ਇਹਦੀ,
ਆਹ ਦੇਖੋ ਬਈ,
ਨਾ ਤਾਂ ਇਹ ਖੁੱਚਲੀਆਂ ਲੱਤਾਂ ਇਹਦੀਆਂ, ਖੜਮੀਆਂ ਲੱਤਾਂ ਜਾਂ ਪੂਰਾ।
ਹਾਂ ਆਹ ਦੇਖੋ ਜੀ, ਬਰਾਬਰ ਆ ਲੱਤਾਂ ਦੋਨੇ, ਜਿੰਨੀ ਵਿੱਥ ਥੱਲੇੋਂ ਹੈਗੀ ਓਨੀ ਉੱਪਰੋਂ ਆ।
ਹਾਂ। ਦੂਜੇ ਨੰਬਰ ਤੇ ਕੋਈ ਜੱਤ ਨਹੀਂ ਵਾਲੀ ਇਹਦੇ ਮਗਰ।
ਹੂੰ, ਸਹੀ ਹੈ ਜੀ।
ਫੇਰ ਇਹਦੀ ਪੂਛ ਲੰਬਾਈ 'ਚ ਆ, ਪੂਛ ਨਾ ਇਹਦੀ ਕੁੰਡੀ ਆ ਨਾ ਥੱਲੇ ਡਿੱਗਦੀ ਆ।
ਠੀਕ ਹੈ ਜੀ।
ਬੀਟਲ ਦੀ ਜਿਵੇਂ ਪੂਛ ਹੋਣੀ ਚਾਹੀਦੀ ਇੱਥੇ ਰੱਖਦਾ ਵਧੀਆ।
ਠੀਕ ਹੈ ਬਾਈ।
ਫੇਰ ਇਹਦੇ ਆ ਗਈ ਸਿੰਗਾਂ ਦੀ ਗੱਲ, ਆ ਸਿੰਗ ਆਪ ਹੀ ਦੇਖ ਲਓ,
ਹਾਂਜੀ, ਸਿੰਗਾਂ ਦੀ ਕੁਆਲਿਟੀ ਦੇਖੋ ਬਈ ਬੱਕਰੇ ਦੀ, ਜਿਹੜੀ ਬੀਟਲ ਦੀ।
ਇੰਨੀ ਕੁਆਲਿਟੀ ਕਦੇ ਨਹੀਂ ਦੇਖੀ ਹੋਣੀ ਗੀ ਆਪਾਂ।
ਹਾਂ, ਸਿੰਗਾਂ ਦੀ ਕੁਆਲਿਟੀ ਜਿਹੜੀ ਬਦਾਮ ਸਿੰਗੀ ਕਹਿੰਦੇ ਜਿਹਨੂੰ, ਮੱਥੇ ਵਾਲੇ ਪਾਸਿਓਂ ਜਿਹੜਾ ਸਿੰਗ ਚੌੜਾ ਹੈਗਾ ਤੇ ਪਿੱਛੋਂ ਆ ਕੇ ਸਿੰਗ ਜਿਹੜਾ ਤਿੱਖਾ ਹੋ ਜਾਂਦਾ, ਇਹਨੂੰ ਕਹਿੰਦੇ ਆ ਬਦਾਮ ਸਿੰਗੀ।
ਹਾਂ, ਤਿੱਖਾ ਹੋ ਜਾਂਦਾ ਪੂਰਾ। ਹਾਂ, ਹੁਣ ਇਸ ਟਾਈਮ ਤੇ ਸਿੰਗ ਦਾ ਚੁਭਿਆ ਪਿਆ, ਲੋਟ ਕਰਨ ਵਾਲੇ ਆ, ਹੁਣ ਬਣਵਾਉਣ ਵਾਲੇ ਹੋਏ ਪਏ ਆ ਵੀ ਇੰਨੇ ਥੱਲੇ ਮੋੜ ਗਿਆ ਸਿੰਗ ਇਹ।
ਜਿੰਨਾ ਠੀਕ ਠੀਕ ਹੈ ਬਾਈ। ਦੋਸਤੋ, ਸਿੰਗ ਦੀ ਕੁਆਲਿਟੀ ਮੇਨ ਹੁੰਦੀ ਹੈ। ਜਦੋਂ ਵੀ ਆਪਾਂ ਬਰੀਡਰ ਬੱਕਰਾ ਰੱਖਣਾ ਹੈਗਾ ਤਾਂ ਉਹਦਾ ਸਿੰਗ ਦੇਖਿਆ ਜਾਂਦਾ। ਜੇ ਸਿੰਗ ਥੋੜਾ ਜਿਹਾ ਵੀ ਉੱਪਰ ਨੂੰ ਜਾਂ ਪਾਸੇ ਨੂੰ ਹੋਵੇ ਤਾਂ ਉਹਨੂੰ ਸਹੀ ਕੁਆਲਿਟੀ ਦੇ ਵਿੱਚ ਨਹੀਂ ਮੰਨਿਆ ਜਾਂਦਾ।
ਆਹ ਹੁਣ ਸਿੰਗ ਇਹਦੇ ਲੱਗੇ ਪਏ, ਜ਼ਖਮ ਜੇ ਬਣਦੇ ਜਾਂਦੇ ਆ।
ਹਾਂ, ਆਹ ਦੇਖੋ ਬਈ, ਜਿਹੜਾ ਸਹੀ ਕੁਆਲਿਟੀ ਦਾ ਬੱਕਰਾ ਹੋਊਗਾ ਉਹਦਾ ਸਿੰਗ ਹੈ ਜਿਹੜਾ ਮੱਥੇ ਤੋਂ ਜਿਹੜਾ ਪਿੱਛੇ ਨੂੰ ਜਾਊਗਾ, ਨਾਲ ਢਲੂਗਾ।
ਹਾਂ, ਸਿੰਗ ਕਰਨ ਵਾਲੇ ਲੋਟ।
ਆਹ ਦੇਖ ਲਓ ਤੁਸੀਂ।
ਹਾਂ ਵੀ ਜ਼ਰੂਰੀ ਵੀ ਨਹੀਂਗਾ ਵੀ ਜਮਾਂ ਹੀ ਨਾਲ ਖਹਿ ਕੇ ਮੁੜੇ ਵੀ, ਊਂ ਮਗਰ ਨੂੰ ਹੁੰਦਾ, ਕਈ ਵਾਰੀ ਉੱਚਾ ਵੀ ਹੋ ਸਕਦਾ ਮਾੜਾ ਮੋਟਾ।
ਹਾਂ, ਕਈ ਵਾਰੀ ਮੁੜ ਵੀ ਮਗਰ ਨੂੰ ਹੁੰਦਾ। ਠੀਕ ਹੈ ਬਈ।
ਹਾਂ, ਫੇਰ ਕੰਨ ਆ ਵੀ ਜਾਨਾਂ ਤਾਂ ਬਾਹਲੇ ਲੰਮੇ ਆ ਹੈਦਰਾਬਾਦੀ ਵਾਂਗੂ, ਤੇ ਨਾ ਹੀ ਜਮਾਂ ਲੰਡੇ ਆ, ਵੀ ਜਿਵੇਂ ਵਧੀਆ ਬਣਤਰ ਸੋਹਣੀ ਆ ਕੰਨਾਂ ਦੀ, ਚੜਾਈ ਵੀ ਹੈਗੀ ਆ, ਨਾ ਕੋਈ ਲੇੜ ਆ ਕੰਨਾਂ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ। ਚੜਾਈ ਆ ਕੰਨਾਂ ਦੀ ਵਧੀਆ ਹਨਾ। ਹੂੰ,
ਵੀ ਕਈ ਇੱਥੋਂ ਐ ਇਕੱਠੇ ਜੇ ਹੋ ਜਾਂਦੇ, ਉਹ ਕੰਮ ਨਹੀਂਗਾ ਵੀ ਇੱਥੇ ਲੇੜ ਜੀ ਬਣ ਜਾਂਦੀ ਨਾ ਇੱਕ ਸਿਉਣ ਜੀ ਵਿੱਚ, ਐਂ ਇਕੱਠੇ ਹੋ ਜਾਂਦੇ ਆ।
ਠੀਕ ਹੈ ਬਈ। ਹਾਂਜੀ,
ਆਹ ਵੇਖ ਲਓ ਤੁਹਾਡੇ ਸਾਹਮਣੇ ਕਿੱਡੇ ਸੋਹਣੇ ਕੰਨ ਆ ਇਹਦੇ।
ਹਾਂ, ਇਹ ਸਹੀ ਹੈ ਲੰਬਾਈ ਹਨਾ, ਜ਼ਿਆਦਾ ਲੰਬਾ ਵੀ ਨਹੀਂ ਨਾ ਛੋਟਾ ਜ਼ਿਆਦਾ।
ਹਾਂ, ਜਿਹੜੇ ਬੀਟਲ ਦੇ ਵਿੱਚ ਸੋਹਣੇ ਲੱਗਦੇ ਆ, ਵੀ ਉਹ ਗੱਲ ਨਹੀਂ ਗੀ ਵੀ ਜ਼ਰੂਰੀ ਨਹੀਂ ਗਾ ਵੀ ਸਾਰੇ ਇੱਕੋ ਜਿਹੇ ਹੀ ਹੋਣ।
ਠੀਕ ਹੈ ਬਈ। ਹੂੰ। ਕੰਨਾਂ ਤੋਂ ਬਾਅਦ ਫਿਰ ਬਈ ਕਿਹੜੀ ਚੀਜ਼ ਦੇਖੀ ਜਾਂਦੀ ਹੈ ਜੀ?
ਤੇ ਹਟ ਓਏ।
ਆਇਓ।
ਕੰਨਾਂ ਤੋਂ ਬਾਅਦ ਆ ਫੇਸ ਆ ਗਿਆ ਬਈ ਇਹਦਾ। ਜਿਵੇਂ ਜਿਵੇਂ ਵੱਡਾ ਹੋਊਗਾ ਉਵੇਂ ਉਵੇਂ ਜ਼ਿਆਦਾ ਨੱਕ ਨਿਕਲੂਗਾ, ਇੱਥੇ ਬਣ ਜਾਣਾ ਇਹਨੇ।
ਪੰਚ ਫੇਸ ਜਿਹਨੂੰ ਕਹਿੰਦੇ ਹਨਾ।
ਪੰਜ ਫੇਸ ਪੂਰੇ ਰੈਂਕਲ ਜਿਹੜੇ ਕਹਿੰਦੇ ਆ, ਆਹ ਹੁਣੇ ਪੈਣ ਲੱਗ ਪਏ ਇਹਦੇ ਆਹ।
ਹੂੰ, ਆਹ ਦੇਖੋ ਬਈ ਜਿਹੜੀਆਂ ਝੁਰੜੀਆਂ ਪੈਣ ਲੱਗ ਗਈਆਂ।
ਹਾਂ, ਸਾਹ ਨਹੀਂ ਆਉਂਦਾ ਹੁਣ ਇਹਨੂੰ, ਇੰਨਾ ਨੱਕ ਜਿਹਾ ਹੋਈ ਜਾਂਦਾ ਇਹਦਾ।
ਠੀਕ ਹੈ ਜੀ।
ਹਾਂ,
ਨੱਕ ਆ ਜਿਹੜਾ ਜ਼ਿਆਦਾ ਕੁੰਡਾ ਵੀ ਨਹੀਂ ਚਾਹੀਦਾ ਹਨਾ ਜਿਵੇਂ।
ਜਿਆਦੇ ਜਿਆਦੇ ਕੁੰਡਾ ਤੋਤਾਪੁਰੀ ਚ ਜਾ ਵੜਿਆ।
ਠੀਕ ਹੈ ਬਈ।
ਹੁਣ ਆਹ ਦੇਖ ਲਓ, ਝਾਲਰ ਝੂਲਰ ਹੁਣ ਤੋਂ ਵਧੀਆ ਬਣੀ ਜਾਂਦੀ ਆ।
ਹੂੰ, ਆਹ ਦੇਖੋ ਬਈ ਕੁਆਲਿਟੀ।
ਆਹ ਬੱਚਿਆਂ 'ਚ ਹੀ ਆ, ਜਿਵੇਂ ਜਿਵੇਂ ਵੱਡਾ ਹੋਣਾ ਉਵੇਂ ਉਵੇਂ ਵਧਣਾ ਇਹਨੇ ਤਾਂ ਜ਼ਿਆਦੇ ਹੋਣੀ।
ਇਹਦਾ ਬਈ weight ਕਿੰਨਾ ਕੁ ਹੋਊਗਾ ਇਸ ਟਾਈਮ ਤੇ?
ਇਹਦਾ weight ਬਈ ਯਾਰ ਉਮਰ ਦੇ ਹਿਸਾਬ ਨਾਲ ਸੱਠ ਕੁ ਕਿੱਲੋ ਦੇ ਕਰੀਬ ਤਾਂ ਹੋਊਗਾ, ਉੱਪਰ ਵੀ ਹੋ ਸਕਦਾ ਵੀ ਆਪਾਂ ਤੋਲਿਆ ਤਾਂ ਹੈ ਨਹੀਂਗਾ।
ਸੱਠ ਤੋਂ ਉੱਪਰ ਹੀ ਹੋਊਗਾ ਹਨਾ। ਹੂੰ, ਉੱਪਰ ਹੋਊਗਾ। ਠੀਕ ਆ ਬਈ। ਬਈ ਫੇਸ ਤੋਂ ਬਾਅਦ ਫਿਰ ਕਿਹੜੀ ਚੀਜ਼ ਦੀ ਆਪਾਂ ਦੇਖਦੇ ਹੈਗੇ ਕੁਆਲਿਟੀ, ਜਿਵੇਂ ਲੱਤਾਂ ਦੀ ਹੋ ਗਈ ਹਨਾ, ਕੰਨਾਂ ਦੀ।
ਹਾਂ, ਲੱਤਾਂ ਦੀ ਹੋ ਗਈ, ਧੌਣ ਹੋ ਗਈ ਬਈ, ਲੰਬਾਈ ਚ ਆ ਪੂਰਾ ਵਧੀਆ ਘੋੜੇ ਵਾਂਗੂ ਖੜਾ ਬੱਚਾ ਵੀ, ਬਾਹਲਾ ਐਂ ਗਿੱਠ ਮੁੱਠ ਗਿਆ ਜਿਹਾ ਵੀ ਨਹੀਂ ਕਹਿ ਸਕਦੇ ਹਨਾ, ਮਧਰਾ ਜਿਹਾ ਵੀ ਨਹੀਂਗਾ ਨਾ, ਉਹ ਗੱਲ ਨਹੀਂ ਗੀ, ਵਧੀਆ ਚ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਦੋਸਤੋ ਜਿਹੜੀਆਂ ਮੇਨ ਮੇਨ ਨਿਸ਼ਾਨੀਆਂ ਹੁੰਦੀਆਂ। ਉਸ ਤੋਂ ਬਾਅਦ ਬਈ ਜਿਵੇਂ ਬਰੀਡਿੰਗ ਦੇ ਵਿੱਚ ਜਿਹੜੇ ਬੱਕਰੇ ਨੇ ਜਾਣਾ ਹੈਗਾ, ਬਰੀਡਿੰਗ ਦੇ ਵਿੱਚ ਆਪਾਂ ਕੀ ਦੇਖਦੇ ਹਾਂ ਨਸਲ ਦੇ ਵਿੱਚ ਜਿਹੜਾ ਬੱਚਾ ਅੱਗੇ?
ਹੂੰ ਨਸਲ ਦੇ ਵਿੱਚ ਬਈ ਜੇ ਦੇਖ ਗਏ ਤਾਂ ਹੁਣ ਇਹਦਾ ਪਿਓ ਸੀ ਚੰਗੇ ਦੁੱਧ ਵਾਲੀ ਬੱਕਰੀ ਦਾ ਸੀਗਾ ਉਹ ਵੀ।
ਹਾਂਜੀ ਹਾਂਜੀ,
ਬਾਕੀ ਉਹਦੀਆਂ ਜਿਹੜੀਆਂ ਪਹਿਲਾਂ ਪੱਠਾਂ ਆਈਆਂ ਮੇਰੇ ਕੋਲੇ ਵੀ ਆਈਆਂ, ਦੁੱਧ ਦੁੱਧ ਨੂੰ ਚੰਗੀਆਂ ਉਹ। ਫਿਰ ਇਹਨਾਂ ਦੀ ਮਾਂ ਦੁੱਧ ਨੂੰ ਵਧੀਆ ਸੀਗੀ।
ਠੀਕ ਹੈ ਜੀ। ਹੂੰ।
ਤੇ ਜਿਵੇਂ ਹੁਣ ਕਹਿ ਦਿੰਦੇ ਆ ਵੀ ਟੈਸਟੀਕਲ ਆ ਗੋਲ ਹੋਣੇ ਚਾਹੀਦੇ ਆ ਹਨਾ, ਵਿੱਚ ਉਹ ਦੋ ਕੱਟ ਜਿਹਾ ਨਹੀਂ ਹੋਣਾ ਚਾਹੀਦਾ ਗਾ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਹੈ ਦੋਵੇਂ ਭਰਾ, ਉਹਦੇ ਗੋਲ ਆ ਆ ਫਿਰਦਾ, ਇਹਦੇ ਕੱਟ ਆ ਪੂਰਾ ਲੰਮੀ।
ਹਾਂਜੀ ਹਾਂਜੀ। ਇਹਦੇ ਕੱਟ ਵਾਲੀ ਟੈਸਟੀਕਲ ਆ ਬਈ, ਥੋੜਾ ਜਿਹਾ ਕੱਟ ਆ, ਇਹਦੇ ਬਿਲਕੁਲ ਗੋਲ ਆ ਹਨਾ।
ਹਾਂ, ਕੱਟ ਵਾਲੇ ਆ, ਇਹਦੇ ਗੋਲ ਆ।
ਇਹਦੇ ਵਿੱਚ ਅੱਡੋ ਅੱਡ ਥਿਉਰੀਆਂ ਚੱਲਦੀਆਂ ਹਨਾ।
ਥਿਉਰੀਆਂ ਹੁਣ ਉਹ ਤਾਂ ਗਾਂਹ ਵੇਖੋ ਰਾਮ ਜਾਣਦਾ ਕਿਵੇਂ ਹੋਊਗਾ ਹਨਾ।
ਹਾਂਜੀ
ਹੂੰ ਪਰ ਨਹੀਂ, ਮੇਰੇ ਕੋਲ ਕੱਟ ਵਾਲਾ ਵੀ ਸੀਗਾ ਜਿਹੜਾ ਬਰੀਡਰ ਪਹਿਲਾਂ ਲਾ ਕਾਲਾ ਡੱਬਾ ਸੀ, ਉਹਦੀਆਂ ਪੱਠਾਂ ਫਿਰਦੀਆਂ ਪੂਰੇ ਸੋਹਣੇ ਲੇਵੇ ਆਏ ਆ, ਵਧੀਆ ਅੱਡੋ ਅੱਡੀ ਥਣ ਆ ਉਹਨਾਂ ਦੇ ਵੀ।
ਹਾਂਜੀ, ਠੀਕ ਹੈ ਬਈ। ਠੀਕ।
ਉਹ ਕੋਈ ਐਡਾ ਮੈਨੂੰ ਤਾਂ ਲੱਗਦਾ ਨਹੀਂ ਗਾਂਹ ਫਿਰ ਬਈ ਪੁਰਾਣੇ ਬੰਦਿਆਂ ਨੂੰ ਪਤਾ ਹੋਊਗਾ ਹਨਾ ਜ਼ਿਆਦੇ ਉਹਦੇ ਬਾਰੇ।
ਹਾਂਜੀ। ਆਹ ਦੇਖ ਲਓ ਬਈ, ਦਰਸ਼ਨ ਕਰੋ ਜਾਨਵਰਾਂ ਦੇ, ਦੋਨੋਂ ਭਰਾ ਬੱਕਰੇ ਆ। ਛੱਡ ਦਿਓ ਬਈ, ਚਲੋ। ਤੇ ਦੋਨਾਂ ਦੀ ਸੇਮ ਏਜ ਆ ਹਨਾ।
ਹਾਂ ਸੇਮ।
ਤੇ ਕੁਆਲਿਟੀ ਦੇਖੋ।
ਅਠਾਈ ਫਰਵਰੀ ਦਾ ਜਨਮ ਆ ਬਈ ਇਹਨਾਂ ਦਾ ਦੋ ਹਜ਼ਾਰ ਤੇਈ ਦਾ।
ਅਠਾਈ ਫਰਵਰੀ ਦਾ ਜਨਮ। ਠੀਕ ਹੈ ਬਈ।
ਹਾਂ, ਤੇ ਅੱਠ ਫਰਵਰੀ ਤੋਂ ਬਾਅਦ ਮਾਰਚ, ਅਪ੍ਰੈਲ ਤੇ ਅੱਜ ਮਈ ਤੇਰਾਂ ਹੋਈ ਆ।
ਠੀਕ ਹੈ ਬਈ।
ਹਾਂ, ਸਾਢੇ ਚੌਦਾਂ ਦੇ ਹੋ ਗਏ।
ਇਹ ਦੋਨੇ ਬੱਕਰੇ ਫਿਰ ਰੱਖੇ ਹੋਏ ਆ ਆਪਾਂ?
ਦੋਵੇਂ ਰੱਖੇ ਆ।
ਦੋਨੇ ਰੱਖੇ ਹੋਏ ਆ।
ਹਾਂ,
ਇਹਨਾਂ ਨੂੰ ਬਈ ਫਿਰ ਖੁਰਾਕ ਦੇ ਵਿੱਚ ਤੁਸੀਂ ਕੀ ਦਿੰਦੇ ਹੋ, ਜਿਵੇਂ ਸੋਹਣੇ ਆ ਬੱਕਰੇ ਤਿਆਰ ਹੋਏ ਆ?
ਖੁਰਾਕ ਦੇ ਵਿੱਚ ਇਹਨਾਂ ਨੂੰ ਆਪਾਂ ਬਈ ਪਹਿਲਾਂ ਤਾਂ ਕਾਰਗਿਲ ਦੀ ਫੀਡ ਪਾਈ ਸੀ, ਚੋਕਰ ਛਿਲਕਾ ਕਾਰਗਿਲ ਦੀ ਫੀਡ ਵੀ ਜਿਹੜੀ ਕਾਫ ਸਟਾਰਟਰ ਤੋਂ ਸ਼ੁਰੂ ਕਰਕੇ ਕਾਫ ਗਰੋਅਰ ਤੇ ਡੇਅਰੀ ਪ੍ਰੋਟੀਨ।
ਹਾਂਜੀ। ਠੀਕ ਹੈ ਜੀ।
ਹੁਣ ਇਹਨਾਂ ਨੂੰ ਫੇਰ ਬਾਅਦ ਚ ਮੱਕੀ ਦੇ ਜੌਂ ਚੱਲੇ ਆ, ਮੱਕੀ ਦੇ ਚੋਕਰ, ਤੇ ਹੁਣ ਚੱਲਦਾ ਉਹ ਚੋਕਰ ਤੇ ਜੌਂ।
ਹਾਂਜੀ। ਹੂੰ। ਚੌਕਰ ਤੇ ਜੌਂ।
ਹਾਂ ਤੇ
ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਦੁੱਧ ਕਿੰਨਾ ਟਾਈਮ ਚੁੰਘਿਆ ਹੈਗਾ ਆਪਣੀ ਮਾਂ ਦਾ?
ਜਿੰਨਾ ਚਿਰ ਉਹ ਹਟੀ ਨਹੀਂ ਬੱਕਰੀ, ਦੂਜੇ ਸੂਏ ਸੂਣ ਨਹੀਂ ਤਿਆਰ ਨਹੀਂ ਨਾ ਹੋਈ, ਉਨਾ ਚਿਰ ਹੀ ਦੁੱਧ ਚੰਗਾਇਆ ਆਪਾਂ ਇਹਨਾਂ ਨੂੰ ਫੁੱਲ।
ਹਟੀ ਨਹੀਂ। ਹਾਂਜੀ, ਠੀਕ ਹੈ ਜੀ।
ਹੂੰ
ਇੱਕ ਜਿਹੜੀ ਗੱਲ ਹੁੰਦੀ ਆ, ਜਿਵੇਂ ਬੀਟਲ ਬੱਕਰਿਆਂ ਦੇ ਵਿੱਚ ਕਹਿੰਦੇ ਵੀ ਤੋਰਾ ਫੇਰਾ ਜ਼ਰੂਰੀ ਹੁੰਦਾ, ਲੱਤਾਂ ਤੋਂ ਸਹੀ ਰਹਿੰਦਾ ਬੱਕਰਾ, ਤੁਸੀਂ ਤੋਰਾ ਫੇਰਾ ਵੀ ਕਰਵਾਉਂਦੇ ਹੋ ਮਾੜਾ ਮੋਟਾ ਕਿ
ਹਾਂ, ਤੋਰਾ ਫੇਰਾ ਬੱਕਰਿਆਂ ਦਾ ਕਰਵਾ ਦਿੰਦੇ ਆ ਬਾਈ, ਬੱਕਰੀਆਂ ਤੋਂ ਬੱਕਰੀਆਂ ਦਾ ਨਹੀਂ ਕਰਵਾਇਆ, ਉਹ ਕਿਤੇ ਕਿਤਾ ਹੀ ਕੱਢਦੇ ਆ।
ਬੱਕਰੀਆਂ ਦਾ ਨਹੀਂ ਕਰਵਾਇਆ?
ਹਾਂ, ਇਹਨਾਂ ਨੂੰ ਤਾਂ ਕੱਢ ਹੀ ਲੈਂਦੇ ਆ ਬਾਹਰ, ਇੱਥੇ ਰਾਹ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ।
ਠੀਕ ਹੈ, ਠੀਕ ਹੈ ਜੀ। ਇਹ ਦੋਸਤੋ ਤੁਹਾਨੂੰ ਅੱਜ ਪਛਾਣ ਦੱਸੀ ਆ ਹਨਾ, ਪੰਜਾਬੀ ਦੇ ਵਿੱਚ ਆਪਾਂ ਇਹ ਵੀਡੀਓ ਬਣਾਈ ਆ ਵੀ ਜਿਹਨੇ ਬੀਟਲ ਨਸਲ ਦੀ ਪਹਿਚਾਣ ਕਰਨੀ ਆ, ਤੁਸੀਂ ਵੀਡੀਓ ਦੇਖ ਕੇ ਕਿਤੇ ਵੀ ਜਾਨਵਰ ਖੜਾ ਹੈਗਾ ਉਹਦੀਆਂ ਸਾਰੀਆਂ ਨਿਸ਼ਾਨੀਆਂ ਦੇਖੋ ਹਨਾ, ਤੇ ਉੱਥੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਜਾਨਵਰ ਹੈਗਾ ਜਿਹੜਾ ਕੁਆਲਿਟੀ ਦੇ ਵਿੱਚ ਕਿੰਨੇ ਪਰਸੈਂਟ ਹੈਗਾ। ਕਈ ਵਾਰੀ ਕੀ ਹੁੰਦਾ, ਜਦੋਂ ਮੰਨ ਲਓ ਪਿਓ ਬੀਟਲ ਬੱਕਰਾ ਹੁੰਦਾ, ਮਾਂ ਥੋੜ੍ਹੀ ਜਿਹੀ ਦੇਸੀ ਹੋਵੇ ਜਾਂ ਹੈਦਰਾਬਾਦੀ ਹੋਵੇ, ਤਾਂ ਉਹਦੇ ਵਿੱਚ ਕਈ ਵਾਰੀ ਜਿਹੜੀ ਮਿਕਸਿੰਗ ਆ ਜਾਂਦੀ ਹੈ ਹਨਾ ਬਾਈ, ਜਿਵੇਂ ਹੈਦਰਾਬਾਦੀ 'ਚ ਬਹੁਤ ਮਿਕਸ
ਹਾਂ, ਇਹਨਾਂ ਦੀ ਇਹਨਾਂ ਦੀ ਮਾਂ ਜਮਾਂ ਪਿਓਰ ਬੀਟਲ ਸੀ ਬਾਈ, ਜਮਾਂ ਸੌ ਪਰਸੈਂਟ ਸੀਗੀ ਉਹ।
ਪਿਓਰ ਬੀਟਲ ਸੀ।
ਉਹ ਤਾਂ ਮੈਂ ਵੇਚ ਕੇ ਪਛਤਾਇਆ ਬਸ ਐਵੇਂ।
ਠੀਕ ਹੈ ਜੀ। ਅੱਛਾ ਬਾਈ, ਕਿੰਨਾ ਟਾਈਮ ਹੋ ਗਿਆ ਵੇਚੀ ਨੂੰ?
ਹਾਂ, ਸੌ ਇਹਨਾਂ ਤੋਂ ਬਾਅਦ ਜਦੋਂ ਮੰਨ ਲਓ ਵੀਹ ਦਿਨ ਰਹਿ ਗਏ ਸੀ ਸੂਣ ਦੇ, ਉਦੋਂ ਵੇਚੀ ਆ ਮੈਂ।
ਅੱਛਾ।
ਹਾਂ, ਇਹਨਾਂ ਤੋਂ ਬਾਅਦ ਵਾਲੇ ਸੂਏ ਦੋ ਪੱਠਾਂ ਦਿੱਤੀਆਂ, ਬੰਦਾ ਉਹ ਵੀ ਚੱਲ ਲਿਆਜੀ ਆ, ਖੜੀ ਤਾਂ ਆਪਦੇ ਘਰੇ ਹੀ ਮੰਨ ਲਾ, ਢਾਬਾਂ ਵਾਲੇ ਕੋਠਿਆਂ 'ਚ ਹੀ ਆ, ਟਾਂ ਟਾਵੀਂ ਵਾਲੇ ਕੋਠੇ ਨਹੀਂ ਆਪਣੇ ਕੋਟਲੀ ਦੇ, ਉੱਥੇ ਹੀ ਖੜੀ ਹੈ ਬੱਕਰੀ ਉਹ।
ਹੂੰ, ਹਾਂਜੀ। ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ। ਜਿਹੜੇ ਹਿਸਾਬ ਨਾਲ ਬਈ ਹੁਣ ਬੱਕਰੇ ਤਿਆਰ ਹੋ ਰਹੇ ਹਨਾ, ਹਾਈਟ ਹੂਟ ਵਧੀਆ ਕੱਢੀ ਆ, ਤੁਹਾਡੇ ਹਿਸਾਬ ਨਾਲ ਅੱਠ ਦੰਦ ਤੱਕ ਕਿੰਨੀ ਕੁ ਹਾਈਟ ਕਰ ਜਾਣਗੇ?
ਹੂੰ ਚੁਤਾਲੀ ਪੰਤਾਲੀ ਦਾ ਮੰਨ ਕੇ ਚੱਲੋ ਬਈ, ਇੰਨਾ ਤਾਂ ਕਰਨਗੇ ਹੀ, ਘੱਟੋ ਘੱਟ ਤਾਂ ਇੰਨੀ ਕਰਨਗੇ, ਚੁਤਾਲੀ ਇੰਚ ਤਾਂ ਮੰਨ ਹੀ ਮੰਨ ਬਈ।
ਘੱਟੋ ਘੱਟ ਇੰਨੇ ਦਾ ਕਰਨਗੇ ਹਨਾ। ਠੀਕ ਹੈ ਜੀ।
ਹਾਂ, ਚੁਤਾਲੀ ਦੇ ਕਰੀਬ ਤਾਂ ਪਿਓ ਹੀ ਸੀਗਾ ਇਹਨਾਂ ਦਾ, ਚੁਤਾਲੀ ਇੰਚ ਤੋਂ ਪਲੱਸ ਹੀ ਸੀਗਾ ਉਹ।
ਪਲੱਸ ਹੀ ਸੀਗਾ ਹਨਾ।
ਹਾਂ, ਕਰਨਗੇ ਇੰਨੀ ਮੌਜ ਨਾਲ।
ਤੇ ਇਹਨਾਂ ਤੋਂ ਹੁਣ ਫਿਰ ਬਰੀਡਿੰਗ ਲੈਂਦੇ ਹੋ ਤੁਸੀਂ, ਜੇ ਕਿਸੇ ਨੇ ਬੱਕਰੀ ਕ੍ਰੋਸ ਕਰਾਉਣੀ ਹੈ ਛੱਡ ਦਿੰਦੇ ਹੋ ਜਾਂ ਘਰੇ ਹੀ ਛੱਡ ਦਿਓ ਆਪਦੀ?
ਛੱਡ ਦਿਆ ਕਰਾਂਗੇ, ਆਪਾਂ ਕਿਹੜਾ ਕੰਪੀਟੀਸ਼ਨ ਚ ਪਾਉਣੇ ਆ ਬਈ।
ਠੀਕ ਹੈ ਜੀ। ਆਹੋ ਬੱਚੇ ਆਉਣ ਹਨਾ ਕਿਸੇ ਹੋਰ ਭਰਾ ਕੋਲੇ, ਅਗਲਾ ਯਾਦ ਕਰਦਾ ਵੀ ਗੁਰਜੀਤ ਵਾਲੇ ਬੱਕਰੇ ਦੇ ਬੱਚੇ ਸੀ।
ਇੱਥੇ ਕਿਸੇ ਦੇ ਬੱਚੇ ਆਉਣ, ਰਿਜ਼ਲਟ ਦਾ ਪਤਾ ਲੱਗੇ। ਹਾਂ, ਸਹੀ ਗੱਲ ਆ। ਹੁਣ ਆਪਣੇ ਤਾਂ ਇੱਕ ਬੱਕਰੀ ਸੂਈ ਆ, ਤੁਹਾਨੂੰ ਬੱਚੇ ਵਿਖਾਵਾਂਗੇ, ਵਧੀਆ ਸੋਹਣੇ ਆਏ ਆ।
ਠੀਕ ਹੈ ਜੀ।
ਹੂੰ
ਇਹ ਬਾਈ ਦੇ ਹੈਗੇ ਦੋ ਬਰੀਡਰ ਬਾਈ ਬੀਟਲ ਤੇ ਆਹ ਹੈਗਾ ਬਰਬਰੀ ਬਾਈ। ਇਹ ਬਾਈ ਕਿੰਨੇ ਕਿੰਨੇ ਦੰਦ ਹੋ ਗਏ?
ਆਹ ਦੋ ਦੰਦ ਹੋ ਗਿਆ, ਉਹ ਅੱਠ ਦੰਦ ਆ ਬਈ।
ਇਹ ਦੋ ਦੰਦ ਆ ਘੋਨਾ ਬੱਕਰਾ, ਤੇ ਉਹ ਹੈਗਾ ਅੱਠ ਦੰਦ ਹਨਾ।
ਹਾਂ, ਆਹ ਅੱਠ ਦੰਦ ਆ।
ਤੁਸੀਂ ਦੇਖ ਲਓ ਬਾਈ, ਦੋਨੇ ਘੋਨੇ ਆ, ਕੰਨਾਂ ਕੁੰਨਾਂ ਦੇ ਬਹੁਤ ਸੋਹਣੇ ਆ।
ਚੱਲ ਪਾਸੇ ਹੋਏ।
ਇਹਨਾਂ ਦਾ ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ ਹਨਾ। ਤੇ ਨਸਲਾਂ ਬਾਈ ਨੇ ਦੋਵੇਂ ਹੀ ਰੱਖੀਆਂ, ਕਿਉਂਕਿ ਅੱਜ ਕੱਲ੍ਹ ਬਰਬਰੀ ਦਾ ਵੀ ਬੜਾ ਟ੍ਰੈਂਡ ਚੱਲਦਾ, ਨਵੇਂ ਜਿਹੜੇ ਲੋਕ ਹੈਗੇ ਬਰਬਰੀ ਬੱਕਰੀ ਨੂੰ ਬਹੁਤ ਪਾਲਦੇ ਆ।
ਹੂੰ
ਇਹ ਬੱਕਰੇ ਨੇ ਬਈ ਕਿਵੇਂ ਰਿਜ਼ਲਟ ਦਿੱਤਾ ਹੁਣ ਤੱਕ?
ਇਹਦਾ ਤਾਂ ਬਾਈ ਸਿਰਾ ਹੀ ਰਿਜ਼ਲਟ ਆ ਜਮਾਂ।
ਸਰਾ ਹੀ ਆ।
ਹਾਂ, ਬਹੁਤ ਸੋਹਣੇ ਬੱਚੇ ਆਉਂਦੇ ਆ ਇਹਦੇ ਤੋਂ।
ਠੀਕ ਹੈ ਜੀ।
ਹੂੰ ਇਹ ਅੱਠ ਦੰਦ ਆ, ਨਵੇਂ ਅੱਠ ਦੰਦ।
ਅੱਠ ਦੰਦ ਆ ਹੁਣ ਇਹ? ਇਹ ਬਈ ਦਾੜੀ ਕਿਵੇਂ ਆ ਇਹਦੇ?
ਦਾੜੀ ਬਸ ਪਤਾ ਨਹੀਂ ਬਈ, ਮੰਨ ਲਓ ਨਸਲ ਦੇ ਹਿਸਾਬ ਨਾਲ ਹੀ ਆ।
ਨਸਲ ਹੀ ਇਦਾਂ ਹੁੰਦੀ ਹੈ? ਅੱਛਾ,
ਹਾਂ, ਨਸਲ ਦੇ ਹਿਸਾਬ ਨਾਲ ਹੀ ਦਾੜੀ ਆ ਇਹਦੀ।
ਆਹ ਦੇਖ ਲਓ ਦੋਸਤੋ, ਦਾੜੀ ਵਾਲਾ ਬੱਕਰਾ ਇਹ ਘੋਨਾ।
ਹਾਂ,
ਜਿਹੜੇ ਭਰਾਵਾਂ ਨੂੰ ਕੁਆਲਿਟੀ ਪਤਾ ਦਾੜੀ ਦੀ ਹਨਾ, ਉਹ ਜ਼ਰੂਰ ਕਮੈਂਟ ਕਰਿਓ। ਬੱਕਰਾ ਬਹੁਤ ਸੋਹਣਾ ਤਿਆਰ ਹੋਇਆ, ਬੱਚੇ ਇਹਦੇ ਬਹੁਤ ਸੋਹਣੇ ਆਉਂਦੇ ਆ। ਬਾਈ ਕੋਲੇ ਪਹਿਲਾਂ ਵੀ ਇਹਦੇ।
ਬੱਚੇ ਤਾਂ ਪੂਰੇ ਵਧੀਆ ਆਉਂਦੇ ਆ।
ਠੀਕ ਆ ਬਾਈ।
ਹਾਂ, ਆਪਣੇ ਕੋਲੇ ਬੱਕਰੇ ਵੀ ਸੀਗੇ ਇਹਦੇ ਤੇ ਪੱਠਾਂ ਵੀ ਆਈਆਂ।
ਹਾਂਜੀ, ਠੀਕ ਹੈ ਜੀ।
ਤੇ ਆਹ ਕੋਠੇ ਅਮਨਗੜ੍ਹ ਦੇ ਵਿੱਚ ਇਹਦੀਆਂ ਪੱਠਾਂ ਬੱਕਰੇ ਪੂਰਾ ਪੂਰਾ ਫੈਮਿਲੀ ਹੈ ਇਹਦੀ ਕੋਠਿਆਂ ਦੇ ਵਿੱਚ ਇਹ ਬੱਕਰੇ ਦੀ।
ਅੱਛਾ, ਇਹ ਬੱਕਰੇ ਦੀ ਸਾਰੀ ਬਲੱਡ ਲਾਈਨ ਖੜੀ ਆ, ਇੱਕ ਘਰੇ ਆ।
ਹਾਂ, ਬਲੱਡ ਲਾਈਨ ਇੱਥੇ ਕੋਠਿਆਂ 'ਚ ਇੱਕ ਘਰੇ ਹੀ ਆ। ਹਾਂ,
ਠੀਕ ਹੈ ਜੀ। ਦੇਖੋ ਵੀ ਹੁਣ ਕੁਆਲਿਟੀ ਦੇਖੋ ਇਹਦੀ ਹਨਾ, ਬਹੁਤ ਸੋਹਣਾ ਬੱਕਰਾ ਬਈ ਕੰਨਾਂ ਦਾ।
ਤੇ ਬਾਕੀ ਇਹ ਕਾਲੀ ਬੱਕਰੀ ਦਾ ਬੱਚਾ ਇਹ।
ਅੱਛਾ,
ਕਾਲੀ ਦੇ ਵਿੱਚ ਚਿੱਟੇ ਛਿੰਭ ਸੀਗੇ ਛੋਟੇ ਛੋਟੇ, ਕਾਲੀ ਬੱਕਰੀ ਦਾ ਬੱਚਾ ਇਹ, ਤੇ ਰਿਜ਼ਲਟ ਚਿੱਟਾ ਹੀ ਕੱਢਦਾ।
ਹਾਂਜੀ, ਠੀਕ ਹੈ ਜੀ।
ਆਪਦੀ ਮਾਂ ਦੇ ਰਿਜ਼ਲਟ ਨਹੀਂ ਲਿਆ ਜ਼ਿਆਦਾ ਇਹ।
ਕੰਨ ਵੀ ਆਪਦੇ ਤੇ ਲਿਆਂਦਾ ਹਨਾ।
ਕੰਨ ਵੀ ਆਪਦੇ ਤੇ।
ਹੂੰ,
ਬੱਚੇ ਸਿੰਗਾਂ ਵਾਲੇ ਵੀ ਆ ਜਾਂਦੇ, ਘੋਨੇ ਵੀ ਆ ਜਾਂਦੇ, ਪਰ ਇਹਦੀ ਮਾਂ ਘੋਨੀ ਆ।
ਠੀਕ ਹੈ ਬਈ। ਠੀਕ ਹੈ ਜੀ। ਸੋ ਆਪਾਂ ਹੁਣ ਆਹ ਬੱਕਰਿਆਂ ਤੁਹਾਨੂੰ ਰਿਜ਼ਲਟ ਵੀ ਦਿਖਾਉਣੇ ਆ ਹਨਾ। ਜਿਹੜਾ ਆਹ ਬੱਕਰਾ ਇਹੀ ਸੂਇਆ ਬਈ ਹੁਣ
ਸਾਂਝੇ ਹੀ ਛੱਡੇ ਸੀ ਬਈ, ਐਵੇਂ ਮੈਂ ਝੂਠ ਮਾਰੀ ਚੱਲਾਂ ਤੁਹਾਡੇ ਕੋਲੇ, ਸਾਂਝੇ ਛੱਡੇ ਸੀਗੇ।
ਸਾਂਝੇ ਛੱਡੇ। ਅੱਛਾ, ਇਹ ਦੋਨੇ ਲਾ ਗਏ ਸੀਗੇ।
ਹਾਂ, ਦੋਵੇਂ ਲਾ ਗਏ ਸੀਗੇ।
ਠੀਕ ਹੈ ਜੀ।
ਐਵੇਂ ਮੈਂ ਗੱਪ ਮਾਰਨ ਦਾ ਕੀ ਫਾਇਦਾ ਵੀ ਹਾਂ ਆਹ ਛੱਡੇ ਸੀ।
ਇੱਕ ਬੱਕਰੀ ਸੂਈ ਆ ਆਪਣੇ ਕੋਲ ਇਹਨਾਂ ਤੋਂ।
ਇੱਕ ਸੂਈ ਆ, ਕਿਉਂਕਿ ਫਿਰ ਉਦੋਂ ਇੱਕ ਹੀ ਹੀਟ 'ਚ ਆਈ ਸੀ ਤੇ ਇੱਕ ਆਪਾਂ ਉਦੋਂ ਕ੍ਰਾਸ ਕਰਾਤੀ ਸੀ, ਬਾਕੀ ਸੂਣ ਵਾਲੀਆਂ ਸੀ ਸਾਰੀਆਂ।
ਚਲੋ ਆਜੋ ਫਿਰ ਰਿਜ਼ਲਟ ਦਿਖਾਉਣੇ ਆ। ਠੀਕ ਹੈ ਜੀ,
ਹੂੰ, ਉਹ ਦਿਖਾ ਦਿੰਦਾ ਮੈਂ।
ਆਜੋ। ਆਹ ਦੋਸਤੋ ਬਾਈ ਦੀਆਂ ਬਰਬਰੀ ਬੱਕਰੀਆਂ ਦੇਖੋ ਤੁਸੀਂ ਨਾ, ਕਿੰਨੀਆਂ ਸੋਹਣੀਆਂ ਤੇ ਬੱਚੇ ਬਹੁਤ ਸੋਹਣੇ ਆਏ ਆ। ਆਹ ਜਿਹੜਾ ਤੁਹਾਨੂੰ ਘੋਨਾ ਬੱਕਰਾ ਦਿਖਾਇਆ ਸੀ ਦੋ ਦੰਦ, ਉਹਦੀ ਪੱਠ ਆਈ ਆ ਤੇ ਆਹ ਇਹਦੀ ਮਾਂ ਬਈ ਸਿੰਗਾਂ ਵਾਲੀ ਪੱਠ ਆਈ ਆ ਘੋਨੀ। ਬਾਕੀ ਆਹ ਬੱਚੇ ਹੋਰ ਆ ਹਨਾ। ਤੇ ਜਿਹੜੇ ਬਾਈ ਦੇ ਬੀਟਲ ਬੱਕਰਾ ਰਿਜ਼ਲਟ ਕੱਢਿਆ ਜਿਹੜੇ ਬੱਕਰੇ ਨੇ, ਉਹਦੇ ਬੱਚੇ ਤੁਹਾਨੂੰ ਦਿਖਾਉਣੇ ਆ। ਆਜੋ, ਆਹ ਬੱਚੇ ਆਏ ਆ ਬਈ, ਦੇਖੋ ਰੰਗ ਦੇਖੋ ਕੱਢਿਆ ਬਈ ਬੱਕਰੇ ਨੇ। ਕਿਹੜਾ ਰੰਗ ਵੱਜਦਾ ਬਈ ਇਹ?
ਇਹ ਮੱਖੀ ਚੀਨਾ, ਲਾਲ ਮੱਖੀ ਚੀਨਾ ਆ, ਚਿੱਟਾ ਕਾਲਾ ਰੱਖ ਲਾ, ਮੱਖੀ ਚੀਨਾ।
ਹਾਂਜੀ,
ਆਹ ਇਹਦੇ 'ਚ ਥੋੜ੍ਹਾ ਜ਼ਿਆਦੇ ਆ, ਇਹਦੇ 'ਚ ਸਪੋਟ ਜੇ ਘੱਟ ਆ।
ਠੀਕ ਹੈ ਜੀ। ਆਹ ਲਾਲ ਵਾਲਾ ਹੈਗਾ ਬੱਕਰਾ ਹਨਾ, ਦੂਜੀ ਪੱਠ ਹੈ ਜੀ।
ਹੂੰ, ਇਹ ਪੱਠ ਆ।
ਕਿੰਨੇ ਦਿਨਾਂ ਦੇ ਹੋ ਗਏ ਬੱਚੇ ਬਈ?
ਇਹ ਹੋ ਗਏ ਬਈ ਮੰਨ ਲਾ ਤੂੰ ਪੰਦਰਾਂ ਕੁ ਦਿਨਾਂ ਦੇ ਹੋ ਗਏ।
ਪੰਦਰਾਂ ਦਿਨਾਂ ਦੇ ਹੋ ਗਏ ਹਨਾ।
ਹਾਂ, ਪੰਦਰਾਂ ਦਿਨਾਂ ਦੇ ਆ।
ਬਹੁਤ ਸੋਹਣੇ ਬੱਚੇ ਆ ਬਈ, ਗਰੋਥ ਬਹੁਤ ਸੋਹਣੀ ਆ।
ਤੀਹ ਤਰੀਕ ਨੂੰ ਦਿਨ ਪੂਰੇ ਸੀ ਬੱਕਰੀ ਦੇ, ਦੋ ਕੁ ਦਿਨ ਪਹਿਲਾਂ ਸੂ ਪਈ ਸੀ।
ਠੀਕ ਹੈ ਜੀ। ਹੱਡਾਂ ਪੈਰਾਂ ਦੇ ਬਹੁਤ ਸੋਹਣੇ ਆਏ ਆ ਬੱਚੇ।
ਤੇਰਾਂ ਤਰੀਕ ਅੱਜ, ਤੇਰਾਂ ਮਈ ਆ, ਪੰਦਰਾਂ ਦਿਨਾਂ ਦੇ ਹੋ ਗਏ।
ਠੀਕ ਹੈ ਜੀ। ਇਹਨਾਂ ਦੀ ਮਾਂ ਕਿਹੜੇ ਰੰਗ ਦੀ ਹੈ ਬਈ?
ਉਹ ਉਹਦੇ ਵਾਂਗੂ ਥੋੜ੍ਹੀ ਜਿਹੀ ਚਿੱਟੀ।
ਚਿੱਟੀ ਚਿੱਟੀ ਜ਼ਿਆਦੇ ਹਨਾ।
ਹਾਂ, ਚਿੱਟੀ ਆ ਬਈ।
ਦੇਖੋ ਬਈ ਕੁਆਲਿਟੀ।
ਫੇਸ ਕੁਆਲਿਟੀ ਬਹੁਤ ਬੱਕਰੇ ਦੀ ਇਹਦੀ, ਪੂਛ ਪਾਛ ਪੂਰੀ ਲੰਮੀ ਆ, ਗੋਲ ਟੈਸਟੀਕਲ ਚ ਆ ਇਹ।
ਹੂੰ, ਬਹੁਤ ਸੋਹਣਾ ਬੱਚਾ ਤਿਆਰ ਹੋਊਗਾ। ਜੇ ਬਈ ਕਿਸੇ ਨੇ ਬੱਕਰੀ ਕ੍ਰੋਸ ਕਰਵਾਉਣੀ ਹੈ ਹਨਾ ਬੱਕਰਿਆਂ ਤੋਂ, ਆਪਣਾ ਐਡਰੈਸ ਦੱਸ ਦਿਓ ਤੇ ਨੰਬਰ ਦੱਸ ਦਿਓ, ਕਿੰਨੀ ਫੀਸ ਲੈਂਦੇ ਹੋ ਹਨਾ।
ਹਾਂਜੀ, ਫੀਸ ਤਾਂ ਵਾਜਬੀ ਹੈ ਬਈ ਆਪਣੀ ਇੱਕ ਹਜ਼ਾਰ ਰੁਪਈਆ, ਉਹ ਵੀ ਬੱਕਰਿਆਂ ਦਾ ਖਰਚਾ ਹੁੰਦਾ ਕਰਕੇ ਆ ਤਾਂ ਲੈਂਦੇ, ਨਹੀਂ ਲੈਂਦੇ ਨਹੀਂ ਆਪਾਂ।
ਠੀਕ ਹੈ ਜੀ। ਹਾਂਜੀ
ਅਤੇ ਐਡਰੈਸ ਆਪਣਾ ਕੋਠੇ ਕੌਰ ਸਿੰਘ ਵਾਲੇ ਆ, ਢਾਣੀ ਦੇ ਵਿੱਚ ਆਪਾਂ ਰਹਿੰਦੇ ਹਾਂ, ਕੋਠੇ ਅਮਨਗੜ੍ਹ ਵਾਲੇ ਪਾਸੇ।
ਹਾਂਜੀ, ਠੀਕ ਹੈ ਬਈ।
ਨੰਬਰ ਆਪਣਾ ਚੁਰਾਨਵੇਂ ਛੇ ਸੌ ਤਰਵੰਜਾ ਉੱਨੀ ਇੱਕ ਸੌ ਤਰਾਸੀ।
ਠੀਕ ਹੈ ਬਈ, ਧੰਨਵਾਦ ਬਈ ਬਹੁਤ ਬਹੁਤ।
ਹੂੰ, ਧੰਨਵਾਦ ਜੀ ਬਾਈ।